ਤਿੰਨ ਲਾਸ਼ਾਂ ਚਿੱਟੇ ਦੇ ਨਾਲ ਜਿਹੜੇ ਨੌਜਵਾਨਾਂ ਦੀਆਂ ਜਾਨਾਂ ਗਈਆਂ, ਰੱਖ ਕੇ ਸੜਕ ਤੇ ਬੈਠੇ ਆ ਮਾਪੇ।
ਹਾਏ ਮੇਰਾ ਪੁੱਤ।
ਕਿੰਨੀ ਉਮਰ ਸੀ ਮਾਂ ਇਹਦੀ?
28 ਸਾਲ ਦੀ ਸੀ।
ਵਿਆਹ ਸੀ ਕਿ ਕੁਆਰਾ?
ਵਿਆਹੁਣ ਦੇ ਮੌਕੇ ਕਿੱਥੇ ਦਿੰਦੇ ਪਾਪੀ? ਪਾਪੀ ਨਸ਼ਾ ਵੇਚਣ ਵਾਲੇ ਵਿਆਹੁਣ ਦੇ ਮੌਕੇ ਨਹੀਂ ਦਿੰਦੇ।
ਇਹਨੂੰ ਨਸ਼ਾ ਲੈ ਗਿਆ ਭਾਜੀ। 15 ਸਾਲ ਤੋਂ ਨਸ਼ਾ ਕਰਨ ਲੱਗ ਪਿਆ, ਮੁੜ ਕੇ ਤੇ ਮੁੜ ਕੇ ਵੱਧਦਾ ਗਿਆ। ਅੱਜ 20 22 ਸਾਲ ਦੀ ਏਜ ਹੋ ਚੁੱਕੀ ਆ।
ਤੁਹਾਡਾ ਕੀ ਲੱਗਦਾ ਸੀ ਭੈਣ?
ਮੇਰੇ ਹਸਬੰਡ ਸੀਗੇ।
ਕਦੋਂ ਤੋਂ ਚਿੱਟਾ ਲਾਉਂਦਾ ਸੀ?
8 ਸਾਲ ਹੋ ਗਏ।
ਤਾਂ ਆ ਬੱਚੀ ਆ ਉਹਦੀ?
ਹਾਂਜੀ।
ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਵਾਨੀ ਵਿਰੁੱਧ ਆ ਜੀ ਉਹਨਾਂ ਦਾ। ਆ ਤਿੰਨ ਜਵਾਨ ਗਏ ਆ ਪਿੰਡ, ਇਸ 'ਚ 85 ਤੋਂ ਵੱਧ ਮੌਤਾਂ ਨਸ਼ੇ ਨਾਲ ਹੋ ਚੁੱਕੀਆਂ ਪਿਛਲੇ, ਹਾਂਜੀ, ਪਿਛਲੇ 10 ਸਾਲਾਂ 'ਚ।
ਇੱਥੇ ਜੀ ਗੋਲੀਆਂ ਵੇਚ ਰਹੀਆਂ ਜੀ, ਚਿੱਟਾ ਵੀ ਵੇਚ ਰਿਹਾ, ਗੋਲੀਆਂ ਵੇਚਦੀਆਂ, ਮੈਡੀਕਲ ਤੇ ਗੋਲੀਆਂ ਵਿਕ ਰਹੀਆਂ ਜੀ।
ਆਹ ਬੰਦ ਹੋਇਆ ਨਹੀਂ?
ਹਾਏ, ਨਹੀਂ ਬੰਦ ਹੁੰਦਾ।
ਆਮ ਨਸ਼ਾ ਮਿਲਦਾ ਮੈਡੀਕਲਾਂ ਤੇ ਜੀ। ਸਾਡੇ ਪਿੰਡ 5 ਤੋਂ 7 ਮੈਡੀਕਲ ਆ ਜੀ, ਵਿੱਚੋਂ ਦੋ ਕੁ ਹੈਗੇ ਜਿਹੜੇ ਨਹੀਂ ਇਹੋ ਜਿਹਾ ਕੰਮ ਕਰਦੇ ਹੋਣੇ ਜੀ। ਬਾਕੀ ਇੰਨੀ ਕੁ ਆਤਮਾ ਮਾਰ ਚੁੱਕੀ ਹੈ ਨਾ ਲੋਕਾਂ ਦੀ ਨਸ਼ਾ ਵੇਚਣ ਵਾਲਿਆਂ ਦੀ।
ਸਾਡੇ ਪੁੱਤ ਮਾਰ ਦਿੱਤੇ ਉਹਨਾਂ ਨੇ, ਨਖਾਫੜਿਆਂ ਨੇ, ਵੇਚਣ ਵਾਲੇ, ਚਿੱਟੇ ਵੇਚਣ ਵਾਲਿਆਂ ਨੇ। ਉਹਨਾਂ ਨੂੰ ਕੀੜੇ ਪੈਣ, ਮਰ ਜਾਣ ਉਹਨਾਂ ਦੇ ਵੀ।
ਸਰਕਾਰ ਕਹਿੰਦੀ ਬੰਦ ਕਰਤਾ ਨਸ਼ਾ।
ਅੱਜ ਕੋਈ ਨਹੀਂ ਬੰਦ ਕੀਤਾ, ਕਿਸੇ ਕੰਜਰ ਨੇ ਨਹੀਂ ਕੀਤਾ। ਕੁੜੀ ਨੇ ਤਾਂ ਗਾਲਾਂ ਕੱਢਣ ਸਾਡੇ ਜਾਂਦੇ ਜਵਾਨ ਜਵਾਨ ਘਰਾਂ ਦੇ।
ਨੌਜਵਾਨ ਤੇ ਤੁਹਾਨੂੰ ਹੁਣ ਦਿਖ ਰਿਹਾ, ਇੱਕ ਦਾ ਜੀ ਪਰਸੋਂ ਸੰਸਕਾਰ ਕੀਤਾ ਜੀ।
ਚਾਰ ਹੋ ਗਏ।
ਚਾਰ, ਹਾਂਜੀ, 2 ਦਿਨਾਂ ਦੇ ਵਿੱਚ ਵਿੱਚ ਚਾਰ, ਚਾਰ, ਹਾਂਜੀ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਹਵਾ 'ਚ ਹੈ?
ਬਿਲਕੁਲ ਨਹੀਂ ਜੀ, ਹਵਾ 'ਚ ਅਸੀਂ ਜਿਹੜੇ ਪਿਛਲੇ
ਫਿਰ ਇਹ ਲਾਸ਼ਾਂ ਜਿਹੜੀ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਘਰ ਢਾਉਂਦੇ ਆ, ਹੋਰ ਕੁਛ?
ਕੋਈ ਕੁਛ ਨਹੀਂ ਕਰਨ ਦੀ।
ਨਵਾਂ ਕਿਲਾ, ਕੜਮਾ, ਜੰਗਾ ਪਿੰਡ, ਇਹਨਾਂ ਸਾਰਿਆਂ ਪਿੰਡਾਂ 'ਚ ਥਾਣੇ ਦੇ ਅੱਗੋਂ ਲੰਘ ਕੇ ਜਾਂਦੇ ਜੀ ਸਾਰੇ ਨਸ਼ਾ ਲੈਣ ਇੱਥੋਂ।
ਭਗਵੰਤ ਮਾਨ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ।
ਇਹ ਉਹ ਤਾਂ ਇੱਕ ਉਹਨਾਂ ਨੇ ਬੋਲਿਆ, ਇੱਕ ਬਸ ਨਾਰਾ ਦਿੱਤਾ।
ਉਹ ਟੀ-ਸ਼ਰਟਾਂ ਵੰਡੀਆਂ ਜੀ ਤੇ ਪਵਾਈਆਂ ਵੀ ਟੀ-ਸ਼ਰਟਾਂ ਉਹਨਾਂ ਨੂੰ ਆ ਜਿਹੜੇ ਨਸ਼ਾ ਕਰਦੇ ਆ।
Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤੇ ਥੁੱਕ ਦੀ ਇੱਕ ਤਸਵੀਰ ਤੁਹਾਨੂੰ ਦਿਖਾਉਣੇ ਆ ਕਿ ਗੁਰੂ ਹਰਸਹਾਏ ਦੇ ਵਿੱਚ ਤਿੰਨ ਲਾਸ਼ਾਂ ਚਿੱਟੇ ਦੇ ਨਾਲ ਜਿਹੜੇ ਨੌਜਵਾਨਾਂ ਦੀਆਂ ਜਾਨਾਂ ਗਈਆਂ, ਰੱਖ ਕੇ ਸੜਕ ਤੇ ਬੈਠੇ ਆ ਮਾਪੇ। ਮਾਪਿਆਂ ਦੇ ਉੱਤੇ ਕੀ ਬੀਤ ਰਹੀ ਹੋਊਗੀ, ਇਹ ਨਾ ਸਰਕਾਰ ਜਾਣ ਸਕਦੀ ਹੈ, ਨਾ ਇੱਥੋਂ ਦਾ ਸਿਸਟਮ ਜਾਣ ਸਕਦਾ, ਨਾ ਇੱਥੋਂ ਦੀ ਪੁਲਿਸ ਜਾਣ ਸਕਦੀ ਹੈ। ਹਰ ਇੱਕ ਤੇ ਝੂਠਾ ਪਰਚਾ ਪਾਉਣਾ ਹੈ, ਕੁਛ ਕਰਨਾ, ਉਹ ਪੁਲਿਸ ਕਰਦੀ ਹੈ। ਸਰਕਾਰ ਘਰ ਢਾਉਣੇ ਆ, ਨਕਲੀ ਘਰ ਢਾਉਂਦੀ ਹੈ, ਪਰ ਅਸਲ ਤਸਵੀਰ ਇਹ ਹੈ ਕਿ ਆਹ ਲਾਸ਼ਾਂ, ਮੈਂ ਤਸਵੀਰ ਕਹੂੰਗਾ ਕਿ ਆਹ ਲਾਸ਼ਾਂ, ਆਹ ਮਾਵਾਂ ਵਿਲਕਦੀਆਂ, ਭੈਣਾਂ ਵਿਲਕਦੀਆਂ, ਇਹ ਕਿਸੇ ਨੂੰ ਦਿਖਾਈ ਨਹੀਂ ਦੇਣੀਆਂ। ਤਿੰਨ ਦੇ ਤਿੰਨ ਲਾਸ਼ਾਂ ਪੁੱਤਾਂ ਦੀਆਂ ਰੱਖ ਕੇ ਮਾਵਾਂ ਵਿਲਕ ਰਹੀਆਂ, ਮਾਵਾਂ ਪਿੱਟ ਰਹੀਆਂ। ਤਸਵੀਰਾਂ ਆਹ ਸਾਡੀਆਂ ਭੈਣਾਂ ਦੀਆਂ ਤਸਵੀਰਾਂ ਨੇ। ਤੁਹਾਡਾ ਕੀ ਲੱਗਦਾ ਸੀ ਭੈਣ?
ਮੇਰੇ ਹਸਬੰਡ ਸੀਗੇ।
ਇੱਕ ਦਿਨ ਪਹਿਲਾਂ।
ਜਿਹੜਾ ਚੌਥਾ ਮੁੰਡਾ ਹੈ?
ਹਾਂਜੀ, ਜਿਹੜਾ ਚੌਥਾ ਸੀਗਾ।
ਕਿੰਨੀ ਉਮਰ ਸੀ ਭੈਣੇ ਉਹਦੀ?
ਉਹਨਾਂ ਦੀ 28 29 ਸਾਲ ਸੀਗੀ।
ਕਦੋਂ ਤੋਂ ਚਿੱਟਾ ਲਾਉਂਦਾ ਸੀ ਭੈਣੇ?
8 ਸਾਲ ਹੋ ਗਏ।
ਆ ਬੱਚੀ ਆ ਉਹਦੀ?
ਹਾਂਜੀ।
ਚਿੱਟਾ ਖਤਮ ਹੋਇਆ ਨਹੀਂ ਭੈਣੇ?
ਨਹੀਂ, ਨਹੀਂ ਹੋਇਆ।
ਪਰਿਵਾਰ ਖਤਮ ਹੋ ਗਏ?
ਹੋ ਗਏ, ਕੁਝ ਨਹੀਂ ਰਹਿ ਗਿਆ। ਓਏ ਸਰਕਾਰਾਂ ਨੇ ਕੁਝ ਨਹੀਂ ਹੋਇਆ ਕੀਤਾ।
ਭੈਣੇ, ਜਿਹੜੇ ਫਿਰ ਇਹ ਕਹਿੰਦੇ ਆ ਵੀ ਨਸ਼ਾ ਖਤਮ ਕਰਤਾ ਸੀ ਕੋਈ?
ਏ, ਨਹੀਂ ਹੋਇਆ, ਵੱਧ ਤੋਂ ਵੱਧ ਹੋ ਗਿਆ ਪਰ ਖਤਮ ਨਹੀਂ ਹੋਇਆ। ਓਏ ਕਿੰਨੇ ਲੜਿਆ ਜਿੱਡੇ ਤੁਰ ਗਏ। ਓਏ ਸਾਡੇ ਤੋਂ ਪੁੱਛ ਕੇ ਵੇਖੋ।
ਉਹਦੀ ਕਿੰਨੀ ਉਮਰ ਹੈ?
ਆਏ ਮੇਰੀ 23 ਸਾਲ।
23 ਸਾਲ ਦੀ ਉਮਰ 'ਚ ਵਿਧਵਾ ਹੋ ਗਈ?
ਹਾਂਜੀ।
ਉਹਦੀ ਕਿੰਨੀ ਉਮਰ ਤੁਹਾਡੇ ਪਤੀ ਦੀ?
ਉਹਨਾਂ ਦੀ 28 29 ਸਾਲ ਸੀਗੀ।
ਮਾਂ, ਤੁਹਾਡਾ ਪੁੱਤ ਹੈ ਇਹ?
ਹਾਏ ਮੇਰਾ ਪੁੱਤ।
ਕਿੰਨੀ ਉਮਰ ਸੀ ਮਾਂ ਇਹਦੀ?
28 ਸਾਲ ਦੀ ਸੀ।
ਆਇਆ ਸੀ ਕਿ ਕੁਆਰਾ?
ਵਿਆਹਣ ਦੇ ਮੌਕੇ ਕਿੱਥੇ ਦਿੰਦੇ ਪਾਪੀ? ਪਾਪੀ ਨਸ਼ਾ ਵੇਚਣ ਵਾਲੇ ਵਿਆਹਣ ਦੇ ਮੌਕੇ ਨਹੀਂ ਦਿੰਦੇ, ਨਹੀਂ ਦਿੰਦੇ ਪਾਪੀ, ਨਹੀਂ। ਪਾਪੀ ਦੁਸ਼ਮਣ ਬਣ ਗਏ ਸਾਡੇ, ਨਹੀਂ ਵਿਆਹਣ ਦੇ ਮੌਕੇ ਦਿੱਤੇ। ਓਏ ਉਹਨਾਂ ਦੇ ਵੀ ਪੁੱਤ ਮਰ ਜਾਣ ਜਿਹੜੇ ਚਿੱਟਾ ਵੇਚਦੇ, ਜਿਨ੍ਹਾਂ ਨੇ ਸਾਡੇ ਪੁੱਤ ਖਾ ਲਏ, ਉਹਨਾਂ ਦੇ ਪੁੱਤਾਂ ਨੂੰ ਵੀ ਕੋਈ ਖਾ ਜੇ।
ਬੰਦ ਹੋਇਆ ਨਹੀਂ?
ਆਏ ਨਹੀਂ ਬੰਦ ਹੁੰਦਾ, ਨਹੀਂ ਬੰਦ ਹੁੰਦਾ।
ਸਰਕਾਰ ਕਿਵੇਂ ਮਾਂ ਫਿਰ ਇਹ ਗੱਲ
ਨਹੀਂ ਕਰਦੀ। ਵੋਟਾਂ ਲੈਣ ਆਉਂਦੇ ਕਹਿ ਦਿੰਦੇ ਨਸ਼ਾ ਬੰਦ ਕਰਾਂਗੇ, ਕੋਈ ਨਹੀਂ ਕਰਦਾ।
ਸਾਡੇ ਪਿੰਡ 8 ਮੈਡੀਕਲ ਆ ਤੇ ਇੱਥੇ ਪੀਜੀਆਈ ਜਿਹੜਾ 8 ਮੈਡੀਕਲ ਖੋਲ ਕੇ ਬੈਠੇ ਆ। ਇਹ ਸਾਰਾ ਨਸ਼ਾ ਵੇਚਦੇ ਸਾਰੇ ਜਾਣੇ, ਸਾਰੇ ਨਸ਼ਾ ਵੇਚਦੇ ਆ, ਗੋਲੀਆਂ ਵੇਚਦੇ। ਉਹ ਗੋਲੀਆਂ ਲਾ ਲਾ ਕੇ ਤੇ ਮੁੰਡੇ ਸਾਡੇ ਮਰਾਤੇ ਇਹਨਾਂ ਨੇ।
ਚਾਰ ਮੁੰਡੇ ਇੱਕ ਪਿੰਡ ਦੇ ਚਲੇ ਜਾਣ 2 ਦਿਨਾਂ ਦੇ ਵਿੱਚ ਵਿੱਚ, ਕੀ ਬੀਤਦੀ ਹੈ ਪਿੰਡ ਤੇ?
ਪਿੰਡ ਤੇ ਤੁਸੀਂ ਇਹ ਵੇਖ ਲਓ, ਹਾਲਤ ਵੇਖ ਲਓ, ਕੀ ਹਾਲਤ ਵੇਖ ਲਓ ਤੁਸੀਂ ਕੀ ਆ। ਜਾਂ ਤਿੰਨੇ ਕੁਵਾਰੇ ਹੀ ਆ, ਤਿੰਨੇ ਹੀ।
ਨਸ਼ਾ ਕੋਈ ਕੰਟਰੋਲ ਨਹੀਂ ਨਸ਼ੇ ਤੇ?
ਇੱਕ ਮੈਡੀਕਲ ਆ, ਉਹਦਾ ਕੋਈ ਕੰਟਰੋਲ ਹੀ ਨਹੀਂ ਕਰਦਾਗਾ।
ਕੀ ਗੱਲ ਜਿਹੜੀ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਘਰ ਢਾਉਂਦੇ ਆ, ਹੋਰ ਕੁਛ?
ਕੋਈ ਕੁਛ ਨਹੀਂ ਕਰਨ ਦੀ। ਅਸੀਂ ਤਾਂ ਕਹਿੰਦੇ ਕੁਛ ਨਹੀਂ ਕੋਈ ਕਰਨ ਦੀ। ਸਾਰਾ ਪਿੰਡ ਸਭ ਤੋਂ ਵੱਡਾ ਪਿੰਡ ਸੀਗਾ ਜਾਂ ਫੌਜੀਆਂ ਦੇ ਨਾਂ ਤੇ ਮਸ਼ਹੂਰ ਸੀਗਾ, ਜਿਹੜਾ ਹੁਣ ਨਸ਼ਿਆਂ ਦੇ ਨਾਂ ਤੇ ਮਸ਼ਹੂਰ ਹੋਇਆ ਫਿਰਦਾ। ਹਾਂ।
ਮਾਂ, ਤਿੰਨ ਲਾਸ਼ਾਂ ਪਈਆਂ ਤੁਹਾਡੇ ਪਿੰਡ ਦੇ ਨੌਜਵਾਨਾਂ ਦੀਆਂ, ਕੀ ਨਸ਼ਾ ਖਤਮ ਨਹੀਂ ਹੋਇਆ?
ਨਹੀਂ, ਇੱਥੇ ਨਹੀਂ ਖਤਮ ਹੁੰਦਾ ਭਾਜੀ। ਇੱਥੇ ਨੌਜਵਾਨ ਬੱਚੇ ਇਹੋ ਕੰਮ ਨਸ਼ਿਆਂ 'ਚ ਹੀ ਲੰਘ ਚੱਲੇ ਬੜੇ।
ਪ੍ਰਸ਼ਾਸਨ ਕਰਦਾ ਹੈ ਤੇ ਨਾ ਕੋਈ ਪੰਚਾਇਤ ਕਰਦੀ ਆ, ਬਸ ਆਪੋ ਆਪਦਾ ਜਿੱਧਰ ਨੂੰ ਝੁਕਦਾ ਛਾਬਾ ਦੀਦਾ ਉਧਰ ਨੂੰ ਹੋ ਜਾਂਦੇ।
ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਹੈ।
ਸਰਕਾਰ ਨੂੰ ਕੀ ਕਹਿਣਾ, ਪਹਿਲਾਂ ਆਪਦੇ ਪਿੰਡ ਦੀ ਪੰਚਾਇਤ ਤੇ ਪ੍ਰਸ਼ਾਸਨ ਨੂੰ ਕਹਿ ਕੇ ਸੁਧਾਰ ਕਰਾਉਣਾ, ਸਰਕਾਰ ਤੇ ਬਾਅਦ ਦੀ ਗੱਲ ਆਉਣੀ ਆ। ਪਹਿਲਾਂ ਆਪਦੇ ਘਰ ਨੂੰ ਆਪਾਂ ਸੰਭਾਲੀਦਾ ਆ, ਪਹਿਲਾਂ ਇਹਨਾਂ ਨੂੰ ਚਾਹੀਦਾ ਪਿੰਡ ਨੂੰ ਸੰਭਾਲਣਾ, ਸਰਕਾਰ ਤੇ ਬਾਅਦ ਦੀ ਗੱਲ ਆਉਂਦੀ ਆ।
ਇਹ ਤਾਂ ਪਹਿਲਾਂ ਆਪ ਨੂੰ ਚਾਹੀਦਾ ਹੈ ਵੀ ਇਹ ਜਿੰਨੇ ਮੋਤਬਾਰ ਬੰਦੇ ਸਾਰੇ ਚੁਕਾਉਣ ਮੈਡੀਕਲ। ਸਾਡੇ ਕੀ ਇੱਥੇ ਪੀਜੀਆਈ ਖੁੱਲਾ ਆ ਕਿ ਜਿੱਥੇ ਅਸੀਂ ਮੈਡੀਕਲ ਰੱਖੇ ਹੋਏ ਆ? ਇਹ ਨਹੀਂ, ਬਿਲਕੁਲ ਨਹੀਂ ਮੈਡੀਕਲ ਸਾਡੇ ਰਹਿਣਾ ਚਾਹੀਦਾ। ਇੱਕ ਮੈਡੀਕਲ ਰਵੇ ਜਿੱਥੇ ਕੋਈ ਵੀ ਲੈਣਾ ਦੇਣਾ ਮਾੜੇ ਬੰਦੇ ਦਾ।
ਵਿਕਦਾ ਮੈਡੀਕਲਾਂ ਤੇ?
ਬਿਲਕੁਲ ਵਿਕਦਾ। ਇਹ ਕਿੱਥੋਂ ਆਉਂਦਾ? ਇਹ ਘਰੇ ਬੂਟੇ ਥੋੜੀ ਲਾਏ ਆ।
ਵੇਚਦੀਆਂ ਘਰਾਂ 'ਚ ਵੀ, ਬੁੜੀਆਂ ਘਰਾਂ 'ਚ ਵੀ ਵੇਚਦੀਆਂ।
ਇਹ ਤੁਹਾਡਾ ਬੇਟਾ ਕੀ
ਇਹਦਾ ਤਾਂ ਪਤਾ ਹੀ ਨਹੀਂ ਕੀ ਕਰਦਾ ਸੀ, ਮੈਨੂੰ ਇਹਦਾ ਭੇਦ ਨਹੀਂ ਆਇਆ। ਇਹ ਤਾਂ ਚੰਗਾ ਸੋਹਣਾ ਸੁਨੱਖਾ, ਇਹਦੇ ਤੇ ਕੋਈ ਦਾਗ ਨਹੀਂ, ਪਤਾ ਹੀ ਨਹੀਂ ਕੀ ਹੋਇਆ।
ਕਿੰਨੀ ਉਮਰ ਸੀ?
ਕਰਦਾ ਸੀ, ਪਰ ਚੋਰੀ ਕਰਦਾ ਸੀ ਮੇਥੋਂ, ਸਾਨੂੰ ਨਹੀਂ ਸੀ ਪਤਾ ਨਸ਼ਾ ਚੋਰੀ ਕਰਦਾ ਸੀ ਸਾਡੇ ਤੋਂ।
ਕਿੰਨੀ ਉਮਰ ਸੀ ਇਹਦੀ?
30 ਸਾਲ ਦਾ ਹੋ ਗਿਆ ਸੀ, 30 ਸਾਲ ਦਾ ਕੁਵਾਰਾ ਹੀ ਅਜੇ। ਹਾਂ।
ਸਾਡੀਆਂ ਮੰਜੀਆਂ ਤੇ ਬਹਿੰਦਾ ਸੀ, ਹੁਣ ਨਹੀਂ ਬਹਿਣਾ ਇਹਨੇ, ਹੁਣ ਨਹੀਂ ਬਹਿਣਾ।
ਤੁਹਾਡਾ ਭਰਾ ਹੈ ਭੈਣੇ?
ਹਾਂਜੀ। ਇਹਨੇ ਬਹਿਣਾ, ਇਹ ਰੋਜ਼ ਸਾਡੇ ਘਰੇ ਬਹਿੰਦਾ ਸੀ, ਇਹਨੂੰ ਨਸ਼ਾ ਲੈ ਗਿਆ ਭਾਜੀ।
ਕਦੋਂ ਤੋਂ ਕਰਦਾ ਇਹ ਨਸ਼ਾ?
ਮੇਰਾ ਭਤੀਜਾ ਇਹਨੂੰ ਤੇ ਮੈਂ ਭਾਜੀ ਨਿੱਕੇ ਲੱਤੋਂ ਵਾਰੀ ਆ, ਮੈਂ ਇਹਨੂੰ ਕੰਡੇਰਿਆਂ ਦੇ ਚੁੱਕ ਚੁੱਕ ਕੇ ਦਾ ਇਲਾਜ ਕਰਾਇਆ। ਮੈਂ ਇਹਨੂੰ ਫਿਰੋਜ਼ਪੁਰ ਇਹਨੂੰ ਤੁਰਨ ਜੋਗਾ ਲਾਇਆ ਸੀ ਦੋ ਮਾਂ ਪੁੱਤਾਂ ਨੇ। ਇਹ 15 ਸਾਲ ਤੋਂ ਨਸ਼ਾ ਕਰਨ ਲੱਗ ਪਿਆ, ਮੁੜ ਕੇ ਤੋਂ ਮੁੜ ਕੇ ਵੱਧਦਾ ਗਿਆ। ਅੱਜ 20 22 ਸਾਲ ਦੀ ਏਜ ਹੋ ਚੁੱਕੀ ਆ। ਇਹਨੂੰ ਮੈਂ ਬਥੇਰਾ ਸਮਝਾਉਣਾ ਸੀ, ਇਹਨਾਂ ਕੰਮਾਂ 'ਚ ਨਾ ਪੈ, ਤੈਨੂੰ ਇੱਕ ਦਿਨ ਇਹਨੇ ਲੈਟ ਗਣਾਈ। ਅੱਜ ਚਿਰਾਗ ਬੁਝ ਗਿਆ ਸਾਡੇ ਘਰ ਦਾ, ਅੱਜ ਸਾਡੇ ਬਿੱਲ ਸਿਰਫ ਘਾਟਾ ਹੀ ਪਿਆ ਆ, ਸਾਨੂੰ ਕੁਝ ਨਹੀਂ ਮਿਲਿਆ, ਸਾਡੇ ਸਿਰਫ ਸਾਡੇ ਸਿਰ 'ਚ ਸਵਾਹ ਪਈ ਆ।
ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਹੈ ਕੋਈ?
ਕੋਈ ਸਰਕਾਰ ਸਰਕੂਰ ਨਹੀਂ ਕੰਮ ਕਰਦੀ।
ਮਜ਼ਦੂਰੀ ਕਰਦੇ ਆ, ਮਿਹਨਤ ਮਜ਼ਦੂਰੀ ਕਰਦੇ ਆ, ਇਹਨਾਂ ਨੂੰ ਕੋਈ ਇਨਸਾਫ ਮਿਲਣਾ ਚਾਹੀਦਾ ਸਰਕਾਰ ਤੋਂ। ਮਾਂ ਬਾਪ ਦਾ ਵੱਡੇ ਪਾਣੀ ਰੁਲਣਾ ਚਾਹੀਦਾ ਇਹਨਾਂ ਦਾ। ਮਾਂ ਬਾਪ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਉਹਨਾਂ ਦੀ, ਹਰ ਮਹੀਨੇ ਮੈਂ ਦਵਾਈ ਲੈ ਕੇ ਆਉਂਦੀ ਆ। ਗਰੀਬ ਪਰਿਵਾਰ ਆ।
ਨਸ਼ਾ ਨਹੀਂ ਖਤਮ ਹੋਇਆ?
ਕੋਈ ਨਸ਼ਾ ਨਹੀਂ ਖਤਮ ਹੋਇਆ।
ਤੇ ਆਮ ਨਸ਼ਾ ਮਿਲਦਾ ਮੈਡੀਕਲਾਂ ਤੇ ਜੀ। ਸਾਡੇ ਪਿੰਡ 5 ਤੋਂ 7 ਮੈਡੀਕਲ ਆ ਜੀ, ਵਿੱਚੋਂ ਦੋ ਕੁ ਹੈਗੇ ਜਿਹੜੇ ਨਹੀਂ ਇਹੋ ਜਿਹਾ ਕੰਮ ਕਰਦੇ ਹੋਣੇ ਜੀ। ਬਾਕੀ ਇੰਨੀ ਕੁ ਆਤਮਾ ਮਾਰ ਚੁੱਕੀ ਹੈ ਨਾ ਲੋਕਾਂ ਦੀ ਨਸ਼ਾ ਵੇਚਣ ਵਾਲਿਆਂ ਦੀ, ਸਿਰਫ ਉਹਨਾਂ ਨੂੰ ਪੈਸਾ ਦਿਖ ਰਿਹਾ ਜੀ, ਸਿਰਫ ਪੈਸੇ ਨੂੰ ਹੀ ਉਹ ਵੇਖ ਰਹੇ ਆ, ਕੋਈ ਨਹੀਂ ਦੇਖ ਰਿਹਾ ਕੋਈ ਮਰ ਰਿਹਾ ਕੋਈ ਜੀ ਰਿਹਾ ਕੋਈ ਨਹੀਂ।
ਕਿਹੜਾ ਕਿਹੜਾ ਨਸ਼ਾ ਇੱਥੇ ਮੁੱਖ ਵਿਕਦਾ?
ਇੱਥੇ ਜੀ ਗੋਲੀਆਂ ਵੇਚ ਰਹੀਆਂ ਜੀ, ਚਿੱਟਾ ਵੀ ਵੇਚ ਰਿਹਾ, ਗੋਲੀਆਂ ਵੇਚਦੀਆਂ, ਮੈਡੀਕਲ ਤੇ ਗੋਲੀਆਂ ਵਿਕ ਰਹੀਆਂ ਜੀ।
ਜ਼ਿਆਦਾ ਗੋਲੀਆਂ ਵੇਚਦੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਹੈ।
ਯੁੱਧ ਨਸ਼ਿਆਂ ਵਿਰੁੱਧ ਜੀ
0 0 0 0। ਕੋਈ ਇਹ ਤਾਂ ਉਹਨਾਂ ਨੇ ਬਸ ਨਾਰਾ ਬਣਾਇਆ ਇੱਕ।
ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਵਾਨੀ ਵਿਰੁੱਧ ਆ ਜੀ ਉਹਨਾਂ ਦਾ। ਆ ਤਿੰਨ ਜਵਾਨ ਗਏ ਆ ਪਿੰਡ, ਇਸ 'ਚ 85 ਤੋਂ ਵੱਧ ਮੌਤਾਂ ਨਸ਼ੇ ਨਾਲ ਹੋ ਚੁੱਕੀਆਂ ਪਿਛਲੇ ਹਾਂਜੀ ਹਾਂਜੀ, ਪਿਛਲੇ 10 ਸਾਲਾਂ 'ਚ।
85 ਤੋਂ ਵੱਧ? ਅੱਛਾ ਜੀ।
ਹਾਂਜੀ।
ਮਤਲਬ ਪਿੰਡ ਦੀ ਇੱਕ ਵੱਡੀ, ਮਤਲਬ ਇੱਕ ਜੇ ਕਹਿ ਲਈਏ ਹੋਵੇ, ਇੱਕ ਪੀੜ੍ਹੀ ਖਤਮ ਕਰ
ਹੋ ਗਈ ਜੀ, ਹੋ ਗਈ, ਬਿਲਕੁਲ ਹੋ ਗਈ ਜੀ।
ਜਿਹੜੇ ਬੱਚੇ ਆ ਉਹ ਵੀ ਲੱਗੇ ਵੇ ਆ ਹਜੇ?
ਲੱਗੇ ਹੋਏ ਆ ਜੀ, ਲੱਗੇ 15-15 ਸਾਲਾਂ ਦੇ, 14-14 ਸਾਲਾਂ ਦੇ ਬੱਚੇ ਲੱਗੇ। ਨਵਾਂ ਕਿਲਾ, ਕੜਮਾ, ਜੰਗਾ ਪਿੰਡ, ਇਹਨਾਂ ਸਾਰਿਆਂ ਪਿੰਡਾਂ 'ਚ ਥਾਣੇ ਦੇ ਅੱਗੋਂ ਲੰਘ ਕੇ ਜਾਂਦੇ ਜੀ ਸਾਰੇ ਨਸ਼ਾ ਲੈਣ ਇੱਥੋਂ।
ਦਾ ਕੋਈ ਡਰ ਨਹੀਂ?
ਕੋਈ ਡਰ ਨਹੀਂ ਜੀ, ਕੋਈ ਡਰ ਨਹੀਂ।
ਕੋਈ ਭੈ ਨਹੀਂ ਹੈ?
ਨਾ ਜੀ, ਉਹ ਤੇ ਸਿਰਫ ਚਲਾਨ ਕੱਟਣ ਨੂੰ ਆ, ਦੂਸਰੇ ਮੋਟਰਸਾਈਕਲਾਂ ਤੇ ਕੋਈ ਜਾਂਦਾ।
ਉਹਨਾਂ ਨੂੰ ਫੜਦੀ ਹੈ ਜਿਹੜੇ ਵਿਚਾਰੇ ਕੋਈ ਜਿਹਦੇ ਕੋਲ 300 ਵਾਲਾ ਹੈ ਜਾਂ ਜਿੰਨੇ ਕੋ ਪਹੁੰਚ ਆ, ਵੇਚਣ ਵਾਲੇ ਨੂੰ ਨਹੀਂ ਫੜਦੀ। ਹਾਂ, ਪੁਲਿਸ ਉਹਨੂੰ ਫੜਦੀ ਹੈ ਜਿਹਦੇ ਕੋਲ 300 ਵਾਲਾ, ਕੋਈ 200 ਵਾਲਾ ਲੈ ਕੇ ਆਇਆ, ਜਿਹੜਾ ਮਰਿਆ ਆ ਜਮਾਂ ਬਿਲਕੁਲ ਡੈਡ ਆ, ਉਹਨੂੰ ਫੜਦੀ ਹੈ। ਵੇਚਣ ਵਾਲੇ ਨੂੰ ਫੜਦੀ ਨਹੀਂ।
ਵੇਚਣ ਵਾਲੇ। ਫਿਰ ਜਿਹੜੀ ਭਗਵੰਤ ਮਾਨ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ,
ਵੀਰੇ ਉਹ ਤਾਂ ਇੱਕ ਉਹਨਾਂ ਨੇ ਬੋਲਿਆ, ਇੱਕ ਬਸ ਨਾਰਾ ਦਿੱਤਾ।
ਉਹ ਟੀ-ਸ਼ਰਟਾਂ ਵੰਡੀਆਂ ਜੀ, ਤੇ ਪਵਾਈਆਂ ਵੀ ਟੀ-ਸ਼ਰਟਾਂ ਉਹਨਾਂ ਨੂੰ ਆ ਜਿਹੜੇ ਨਸ਼ਾ ਕਰਦੇ ਆ। ਹਾਂਜੀ, ਤੁਸੀਂ ਨਾ ਪਿੰਡਾਂ ਦੇ ਵਿੱਚ ਆਮ ਵੇਖ ਲਓ, ਟੀ-ਸ਼ਰਟ ਤੁਹਾਨੂੰ ਉਹਦੇ ਪਾਈ ਦਿਖੂਗੀ, ਨਸ਼ਾ ਯੁੱਧ ਨਸ਼ੇ ਵਿਰੁੱਧ ਵਾਲੀ ਟੀ-ਸ਼ਰਟ ਉਹ ਬੰਦੇ ਤੇ ਪਾਈ ਦਿਖੂਗੀ ਜਿਹੜਾ ਨਸ਼ਾ ਕਰ ਰਿਹਾ।
ਤੁਸੀਂ ਸਵੇਰੇ ਇੱਕ ਪੋਸਟ ਪਾਈ ਹੈ ਵੀ 4 ਮੌਤਾਂ ਹੋ ਗਈਆਂ, ਕੀ ਤੁਹਾਨੂੰ ਕੀ ਧਮਕੀਆਂ ਦਿੱਤੀਆਂ ਆਮ ਆਦਮੀ ਪਾਰਟੀ ਨੇ?
ਮੈਨੂੰ ਜੀ ਨੁਮਾਇੰਦਾ ਹੀ ਆਮ ਆਦਮੀ ਪਾਰਟੀ ਦਾ ਕਿ ਪਤਾ ਨਹੀਂ ਕਹਿੰਦਾ ਉਹ ਹੈਗਾ ਪਿੰਡੋਂ ਮੇਰੇ ਆ ਜੀ, ਮੈਨੂੰ ਕਹਿ ਰਿਹਾ ਵੀ ਇਹ ਜਿਹੜੀ ਪੋਸਟ ਨਾ ਡਿਲੀਟ ਕਰ ਦਿਓ ਤੁਸੀਂ, ਇਹ ਚੰਗਾ ਨਹੀਂ, ਮੈਨੂੰ ਸਕਰੀਨਸ਼ਾਟ ਭੇਜੀ ਜਾਂਦੇ ਆ ਸਾਰੇ।
ਉਹਨੂੰ ਇਹ ਨਹੀਂ ਕਿਹਾ ਵੀ ਪੁੱਤ ਮਰਨੇ ਚੰਗੇ ਆ?
ਮੈਂ ਜੀ ਕਿਹਾ ਜੀ, ਠੀਕ ਹੈ ਜੀ।
ਮੈਂ ਇੱਕ ਲਾਈਵ ਪਾਇਆ ਸੀਗਾ, ਲਾਈਵ ਪਾਇਆ ਸੀ, ਉਹ ਮੁੰਡਾ ਮਰ ਗਿਆ, ਉਹਦੇ ਵਾਸਤੇ ਪਾਇਆ ਸੀਗਾ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਕਿਉਂਕਿ ਇਹਦੀਆਂ ਲੱਤਾਂ ਗਲੀਆਂ ਪਈਆਂ ਸੀ। ਤੇ ਮੈਨੂੰ ਨਾ ਇੰਨਾ ਹਰਾਸਮੈਂਟ ਕੀਤੀ ਗਈ ਹੈ ਨਾ ਦਿਮਾਗੀ ਤੌਰ ਤੇ ਉਦਾਂ ਵੀ ਐਂ ਕਰ ਦਿਆਂਗੇ, ਉਹ ਕਰ ਦਿਆਂਗੇ ਜੇ ਤੂੰ ਦੁਬਾਰਾ ਵੀਡੀਓ ਪਾਈ।
ਹਰਾਸਮੈਂਟ ਕੌਣ ਕਰ ਰਿਹਾ ਹੈ?
ਹਰਾਸਮੈਂਟ ਮੈਡੀਕਲ ਵਾਲੇ ਕਰ ਰਹੇ, ਹੋਰ ਕੌਣ ਕਰ ਰਿਹਾ?
ਨਾਮ ਕੀ ਹੁੰਦਾ ਮੈਡੀਕਲ?
ਨਾਮ ਹੁਣ ਸਾਰਿਆਂ ਨੂੰ ਹੀ ਪਤਾ ਹੈ।
ਸਾਰਾ ਮਾਫੀਆ, ਮਾਫੀਆ ਸਾਰਾ।
ਹਾਂਜੀ, ਮਾਫੀਆ, ਮਾਫੀਆ। 7 ਮੈਡੀਕਲ ਹੈ।
ਹਸਪਤਾਲ ਕਿੰਨੇ ਆ ਜੀ?
ਹਸਪਤਾਲ ਇੱਕ ਵੀ ਨਹੀਂ।
ਐਡੀ
ਮੈਡੀਕਲ ਫੁੱਲ ਚੱਲ ਪਰ
ਇੱਥੇ ਕੱਲੀ ਇੱਕ ਸਰਕਾਰੀ ਡਿਸਪੈਂਸਰੀ ਆ ਜੀ, ਚਲੋ ਉੱਥੇ ਦਵਾਈ ਬੂਟੀ ਸਾਰਾ ਕੁਝ ਮਿਲਦਾ ਸਰਕਾਰ ਵੱਲੋਂ।
ਕਹਿੰਦੀ ਅੰਦਰੋਂ ਹੀ ਮਿਲੂਗੀ।
ਹਾਂਜੀ, ਉਹ ਅੰਦਰੋਂ ਮਿਲਦੀ ਆ। 4-5 RMP doctor ਆ, ਉਹਨਾਂ ਤੋਂ ਵੀ ਦਵਾਈ ਵਧੀਆ ਮਿਲ ਜਾਂਦੀ ਆ ਜੀ। ਮੈਡੀਕਲ ਦੀ ਇੱਥੇ ਤੇ ਵੈਸੇ ਇੱਕ ਦੀ ਵੀ ਜ਼ਰੂਰਤ ਨਹੀਂ ਆ। ਚਲੋ ਜੇ ਐਮਰਜੈਂਸੀ ਵੀ ਲਾ ਲਈਏ ਇੱਕ ਮੈਡੀਕਲ ਹੋਣਾ ਚਾਹੀਦਾ, ਪਰ ਇੱਥੇ 5 ਤੋਂ 7 ਮੈਡੀਕਲ ਆ, ਸਾਰੇ ਨਸ਼ੇ ਦੇ ਕਾਰਨ ਹੀ ਖੁੱਲਿਆ ਵੀ ਨਸ਼ਾ ਵੇਚਣ ਲਈ।
ਸਾਰੇ ਨਸ਼ਾ ਵੇਚ।
ਹਾਂਜੀ ਹਾਂਜੀ ਜੀ।
ਜਿਵੇਂ ਕਹਿੰਦੇ 85 ਮੌਤਾਂ ਅੱਜ ਤੋਂ ਪਹਿਲਾਂ ਪਿੰਡ 'ਚ ਹੋ ਗਈਆਂ।
ਹਾਂਜੀ ਹਾਂਜੀ, ਹੋ ਗਈਆਂ, ਜ਼ਿਆਦੀਆਂ ਹੋ ਗਈਆਂ ਹੋਣਗੀਆਂ, ਇੰਨਾ ਕੁ ਤੇ ਅੰਕੜਾ ਕੱਢਿਆ ਹੋਇਆ ਹੁਣ ਅਸੀਂ ਘੰਟੇ ਕੁ ਲਾ ਕੇ।
7 ਸਾਲ ਪਹਿਲਾਂ, 5-7 ਸਾਲ ਪਹਿਲਾਂ ਵੀ ਅਸੀਂ ਮੈਡੀਕਲ ਬੰਦ ਕਰਵਾਏ ਸੀ ਜੀ, ਉਦੋਂ ਵੀ ਨਸ਼ੇ ਦਾ ਬੜਾ ਦੌਰ ਚੱਲ ਪਿਆ ਸੀ। ਅਸੀਂ ਮੈਡੀਕਲ ਬੰਦ ਕਰਾਏ ਜੀ, ਬੰਦ ਕਰ ਵੀ ਦਿੱਤੇ ਆ, ਸੀਲ ਕਰਾਤੇ ਸੀ। ਉਸ ਤੋਂ ਬਾਅਦ ਇਹਨਾਂ ਕਿਹਾ ਵੀ ਅਸੀਂ ਨਸ਼ਾ ਨਹੀਂ ਵੇਚਣਾ, ਸਾਨੂੰ ਮੈਡੀਕਲ ਖੋਲ੍ਹ ਲੈਣ ਦਿਓ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਕਿਹਾ ਤੇ ਉਹਨਾਂ ਮੈਡੀਕਲ ਖਿਲਾ ਦੇ, ਇਹਨਾਂ ਦੇ ਆਪਣਾ ਖਿਲਾਤੇ ਜੀ ਮੈਡੀਕਲ ਖੋਲ੍ਹਤੇ। ਉਸ ਤੋਂ ਬਾਅਦ ਫਿਰ ਬਹੁਤ ਨਸ਼ਾ ਵੇਚਣ ਲੱਗ ਪਏ ਜੀ।
ਤਿੰਨ ਨੌਜਵਾਨ ਤੇ ਤੁਹਾਨੂੰ ਹੁਣ ਦਿਖ ਰਿਹਾ, ਇੱਕ ਦਾ ਜੇ ਪਰਸੋਂ ਸੰਸਕਾਰ ਕੀਤਾ ਜੀ।
ਪਰਸੋਂ 4 ਹੋ ਗਏ।
4, ਹਾਂਜੀ, 2 ਦਿਨਾਂ ਦੇ ਵਿੱਚ ਵਿੱਚ 4, ਹਾਂਜੀ ਹਾਂਜੀ। ਬਾਕੀ ਇਹਨਾਂ ਤੇ ਜੇ ਕੋਈ ਰੋਕਥਾਮ ਨਾ ਹੋਈ ਤੇ ਇਦਾਂ ਹੀ ਲਾਸ਼ਾਂ
ਪੁੱਛਿਆ ਕੁਛ, ਚੁੱਪ ਕਰ ਗਏ ਆ, ਕਹਿੰਦੇ ਸਾਹਿਬ ਨਾਲ ਗੱਲ ਕਰੋ। ਹਾਂਜੀ, ਗੱਲ ਹੀ ਨਹੀਂ ਕਰ ਰਹੇ। ਹਾਂ, ਅੱਗੇ ਤੁਸੀਂ ਆਪ ਸਿਆਣੇ ਆ।
ਤਾਂ ਤਸਵੀਰਾਂ ਜਿਹੜੀਆਂ ਭਿਆਨਕ ਤਸਵੀਰਾਂ Punjab ਦੀਆਂ, ਜਿੱਥੇ ਮਾਵਾਂ ਵਿਰਲਾਪ ਕਰ ਰਹੀਆਂ, ਭੈਣਾਂ ਵਿਰਲਾਪ ਕਰ ਰਹੀਆਂ, ਚਾਚੇ ਵਿਰਲਾਪ ਕਰ ਰਹੇ ਆ, ਜਿਨ੍ਹਾਂ ਦੇ ਘਰ ਦੇ ਚਿਰਾਗ ਚਲੇ ਗਿਆ। ਕੋਈ 30 ਸਾਲ ਦਾ, ਕੋਈ 28 ਸਾਲ ਦਾ, ਕੋਈ 30 ਸਾਲ ਦਾ। ਇਸ ਤਰੀਕੇ ਦੇ ਨਾਲ ਇਹ ਨੌਜਵਾਨਾਂ ਦੀਆਂ ਲਾਸ਼ਾਂ ਰੱਖ ਕੇ ਵਿਰਲਾਪ ਕੀਤਾ ਜਾ ਰਿਹਾ। ਮੁੱਖ
ਉਮਰਾਂ ਵੇਖੋ, ਉਮਰਾਂ ਵੇਖੋ ਬੱਚਿਆਂ ਦੀਆਂ, ਇਹਦੀ ਉਮਰ ਵੇਖੋ, ਉਹਦੀ ਉਮਰ ਵੇਖੋ, ਉਹਦੀ ਉਮਰ ਵੇਖੋ, ਬਿਲਕੁਲ ਛੋਟੇ ਛੋਟੇ ਬੱਚੇ ਸਾਡੇ ਪਿੰਡ ਦੇ ਵਿੱਚ ਕਰ ਰਹੇ ਆ। ਆਹ ਬੱਚੇ ਦੀ ਉਮਰ ਦੇਖੋ, ਕੋਈ ਉਮਰ ਹੈ ਇਹ?
ਜਾਵੇ ਉਹਨਾਂ ਦਾ ਰੱਬ ਕਰਕੇ ਸਾਡੇ ਪੁੱਤ ਮਾਰ ਦਿੱਤੇ ਉਹਨਾਂ ਨੇ, ਨਖਾਫੜਿਆਂ ਨੇ, ਵੇਚਣ ਵਾਲੇ ਚਿੱਟੇ ਵੇਚਣ ਵਾਲਿਆਂ ਨੇ, ਉਹਨਾਂ ਨੂੰ ਕੀੜੇ ਪੈਣ, ਮਰ ਜਾਣ ਉਹਨਾਂ ਦੇ ਵੀ। ਕੋਠੀਆਂ ਸੋਨੇ ਦੀਆਂ ਪਾ ਲਈਆਂ ਉਹਨਾਂ ਨੇ।
ਮਾਨ ਸਰਕਾਰ ਕਹਿੰਦੀ ਬੰਦ ਕਰਤਾ ਨਸ਼ਾ,
ਹਾਂਜੀ ਹਾਂਜੀ, ਕੋਈ ਨਹੀਂ ਬੰਦ ਕੀਤਾ, ਕਿਸੇ ਕੰਜਰ ਨੇ ਨਹੀਂ ਕੀਤਾ। ਕੁੜੀ ਹੋਵੇ ਨੇ ਇਹ ਤਾਂ ਗਾਲਾਂ ਕੱਢਣ ਸਾਡੇ ਜਾਂਦੇ ਜਵਾਨ ਜਵਾਨ ਘਰਾਂ ਦੇ ਬੱਚੇ ਸਾਡੇ ਤਾਂ ਪਰੇ ਪਰੇ ਜਵਾਕ ਰੁਲੇ ਫਿਰਦੇ ਨੇ ਉਹਨਾਂ ਦੇ। ਅਸੀਂ ਉਹਨਾਂ ਨੂੰ ਸਾਂਭ ਕੇ ਕਿ ਉਹਨਾਂ ਦੀਆਂ ਘਰ ਦੀਆਂ ਸਾਂਭ ਕੇ? ਆਹੋ, ਕੋਈ ਨੀ, ਉਹਨਾਂ ਦਾ ਬੇੜਾ ਗਰਕ ਹੋ ਜਾ ਜਿਹੜੇ ਕੋਠੀਆਂ ਪਾਉਂਦੇ ਚਿੱਟਾ ਵੇਚ ਵੇਚ ਕੇ, ਉਹਨਾਂ ਦੀਆਂ ਕੋਠੀਆਂ ਟੁੱਟ ਜਾਣ, ਤੋੜਨ ਲਿਆ ਕੇ।
ਪੁਲਿਸ ਰੋਕਦੀ ਨਹੀਂ।
ਨਹੀਂ ਰੋਕਦੀ ਜੀ ਪੁਲਿਸ, ਕੀ ਪਤਾ ਕੀ ਖਾਂਦੀ ਏ, ਵੱਡੀਆਂ ਖਾਂਦੀ ਨੇ।
ਇਹ ਸਰਕਾਰ ਤਾਂ ਕਹਿੰਦੀ ਸੀ ਬੰਦ ਕਰ ਦਿਆਂਗੇ।
ਹਾਂਜੀ ਹਾਂਜੀ, ਨਹੀਂ ਬੰਦ ਕਰਦੇ। ਸਾਡੇ ਤਾਂ ਪੁੱਤ ਤੁਰੇ ਜਾਂਦੇ ਨੇ। ਹਜੇ ਕੱਲ ਦੋ ਮਰੇ ਨੇ, ਪਰਸੋਂ ਇੱਕ ਮਰਿਆ ਏ, ਤਿੰਨ ਆ ਮਰ ਗਏ ਨੇ। 10 ਸਾਲ ਭਾਵੇਂ 15 ਸਾਲ ਮੇਰੇ ਪੁੱਤ ਨੂੰ ਹੋ ਗਏ ਨੇ ਮਰੇ ਨੂੰ। ਮੇਰਾ ਮਸਾਂ ਪੋਤਰਾ ਪਾਲਿਆ ਮੈਂ ਰੋਲ ਕੇ।
ਮਾਵਾਂ ਕੰਮ ਵੀ ਕਰਨ, ਦਿਹਾੜੀ ਵੀ ਜਾਣ ਤੇ ਆ ਕੇ ਆ ਨਸ਼ਿਆਂ 'ਚ ਵੀ ਪੁੱਤ ਮਰ ਜਾਣ।
ਹਾਂਜੀ ਹਾਂਜੀ, ਲੋਕਾਂ ਦੇ ਕੂੜੇ ਸੁੱਟਦੇ ਆ ਅਸੀਂ। ਸਾਡੀਆਂ ਵਹੁਟੀਆਂ ਜਿਹੜੀਆਂ ਨੇ ਉਹਨਾਂ ਦੀਆਂ ਅਸੀਂ ਕੂੜਿਆਂ ਤੇ ਲਾ ਕੇ ਤੇ ਫੇਰ ਅਸੀਂ ਘਰ ਬਰਬਾਦ ਆਪਦੇ ਸਾਡੇ ਹੋਏ ਪਏ ਨੇ।
ਤਾਂ ਬੜੀਆਂ ਭਿਆਨਕ ਤਸਵੀਰਾਂ, ਬੜਾ ਭਿਆਨਕ ਮੰਜ਼ਰ ਹੈ। ਪੁੱਛਣਾ ਨਹੀਂ ਚਾਹੀਦਾ ਹੁੰਦਾ ਇਹੋ ਜਿਹੇ ਮੰਜ਼ਰ ਦੇ ਵਿੱਚ, ਉਹ ਹਾਲਾਤ ਮਾਪਿਆਂ ਤੇ ਬੀਤਦੇ ਆ, ਪਰ ਪੁੱਛਣਾ ਬਣਦਾ ਹੈ ਕਿਉਂਕਿ ਜਿਨ੍ਹਾਂ ਦੇ ਪੁੱਤ ਚਲੇ ਗਏ ਉਹਨਾਂ ਦੇ ਦੁੱਖ ਵੀ ਤਾਂ ਲੋਕਾਂ ਤੱਕ ਪਹੁੰਚਣ। ਉਹ ਸਰਕਾਰ ਜਿਹੜੀ ਇਹ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਘਰ ਢਾਹ ਤੇ ਅਸੀਂ ਇਹ ਕਰਤਾ ਉਹ ਕਰਤਾ, ਉਹ ਅਸਲ 'ਚ ਜ਼ਮੀਨ ਤੇ ਕੀ ਕਰ ਰਹੀ ਹੈ, ਜ਼ਮੀਨ ਤੇ ਉਹਦਾ ਕੰਮ ਕਿਸ ਤਰੀਕੇ ਦਾ ਆ? ਯੁੱਧ ਨਸ਼ਿਆਂ ਵਿਰੁੱਧ ਹੈ, ਆਏ ਮਾਵਾਂ ਦੇ ਪੁੱਤ ਜਾਂਦੇ ਰਹਿਣਗੇ।
ਜੇ ਇੱਥੇ ਆਣ ਕੇ ਵੜਿਆ ਨਹੀਂ ਇੱਥੋਂ ਦਾ ਐਮਐਲਏ ਜੀ, ਇੱਥੇ ਇੱਕ ਮਿੰਟ ਲਈ ਵੀ ਨਹੀਂ ਆਇਆ। ਕਦੋਂ ਦੀ ਇਹ ਡੈਥ ਹੋਈ, ਕਦੋਂ ਦਾ ਪੱਤਰ ਨਹੀਂ ਆਇਆ ਜੀ ਕੋਈ ਵੀ।
ਕੋਈ ਨਹੀਂ ਆਇਆ ਹੈ।
ਆਇਆ ਜੀ, ਇੱਥੋਂ ਲੰਘ ਰਿਹਾ ਸੀ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਰਜਨੀਸ਼ ਦਈਆ ਜੀ ਲੰਘ ਰਹੇ ਸੀ। ਜਦੋਂ ਇਕੱਠ ਹੋਇਆ ਉਹਨਾਂ ਨੇ ਵੇਖ ਕੇ ਗੱਡੀ ਰੋਕੀ ਆ। ਉਹ ਵੀ ਕਹਿ ਰਹੇ ਆ ਵੀ ਇਹ ਮੈਂ ਕੁਝ ਨਹੀਂ ਇੱਥੇ ਕਹਿ ਸਕਦਾ, ਇਹਨਾਂ ਨੂੰ ਕੋਈ ਮੁਆਵਜ਼ਾ ਦੇਣ ਬਾਰੇ ਜਾਂ ਕੋਈ ਸਹਾਇਤਾ ਕਰਨ ਵਾਸਤੇ ਪਰਿਵਾਰ ਦੀ, ਇਹ ਤੁਹਾਡਾ ਐਮਐਲਏ ਕਰ ਸਕਦਾ ਜੀ। ਤੇ ਫੌਜਾ ਸਿੰਘ ਸਰਾਲੀ ਸਾਹਿਬ ਆਪ ਤਾਂ ਇੱਥੇ ਆਏ ਨਹੀਂ ਜੀ, ਨਾ ਹੀ ਕੋਈ ਉਹਨਾਂ ਦਾ ਨੁਮਾਇੰਦਾ ਆਇਆ ਜੀ, ਕਿਉਂਕਿ ਸਾਨੂੰ ਸਿਰਫ ਸਾਡੀ ਉਹਨਾਂ ਨੂੰ ਉਦੋਂ ਹੀ ਲੋੜ ਆ ਜਦੋਂ ਅਸੀਂ ਵੋਟਾਂ ਪੈਣੀਆਂ।
ਵੋਟਾਂ ਪਾਉਣੀਆਂ।
ਜਦੋਂ ਵੋਟਾਂ ਪੈਣੀਆਂ ਸਾਡੀ ਲੀਡਰਾਂ ਨੂੰ ਉਦੋਂ ਲੋੜ ਆ ਜੀ, ਉਸ ਤੋਂ ਬਾਅਦ ਅਸੀਂ ਮਰੇ ਹੋਏ ਆ ਉਹਨਾਂ ਲਈ।
ਬਾਅਦ 'ਚ ਭਾਵੇਂ ਪੁੱਤ ਮਰੀ ਜਾਣ, ਭਾਵੇਂ ਪਿੰਡ ਮਰ ਜੇ, ਕੋਈ ਫਰਕ ਨਹੀਂ।
ਉਹ ਕੋਈ ਨਹੀਂ ਹੈਗਾ ਜੀ, ਸਾਰਾ ਕੁਝ ਅੱਜ ਵੇਖ ਹੀ ਰਹੇ ਹੋ ਤੁਸੀਂ ਜੀ, ਕੋਈ ਨੁਮਾਇੰਦਾ ਨਹੀਂ ਸਰਕਾਰ ਦਾ ਆਇਆ ਜੀ।
ਸਿਰਫ ਵੋਟਾਂ ਕਰਕੇ।
ਤਾਂ ਇੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਆ, ਗੱਲਬਾਤ ਕਰਨ ਦੀ ਕੀ ਕੀ ਕਹਿਣਾ ਚਾਹੋਗੇ ਸਰ ਤੁਸੀਂ ਇਸ ਸਾਰੇ?
ਅਸੀਂ ਤਿਆਰ ਬੈਠੇ ਹਾਂ ਜੀ ਮੁਕੱਦਮਾ ਦਰਜ ਕਰਨ ਵਾਸਤੇ, ਤੇ ਕਹਿ ਰਹੇ ਹਾਂ ਵੀ ਬਿਆਨ ਲਿਖਾਓ ਸਾਡੇ ਕੋਲ ਜੋ ਵੀ ਹੈਗਾ।
ਕੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਹਵਾ 'ਚ ਹੈ?
ਬਿਲਕੁਲ ਨਹੀਂ ਜੀ ਹਵਾ 'ਚ। ਅਸੀਂ ਜਿਹੜੇ ਪਿਛਲੇ 6 ਮਹੀਨਿਆਂ ਦੇ ਵਿੱਚ ਅਸੀਂ 1100 ਬੰਦੇ ਅੰਦਰ ਦਿੱਤੇ ਨੇ, 900 ਸਮਥਿੰਗ ਅਸੀਂ ਮੁਕੱਦਮੇ ਦਰਜ ਕਰਾਏ ਨੇ।
ਫਿਰ ਇਹ ਲਾਸ਼ਾਂ ਕਿਵੇਂ ਆ?
2 ਕਿਲੋ 10 2 ਕੁਇੰਟਲ ਤੇ 10 ਕਿਲੋ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਕਰੀਬ ਕਾਫੀ ਜਿਹੜੇ ਹੈਗੇ ਨੇ ਡਰੱਗਸ ਦੇ ਪਰਚੇ ਜਿਹੜੇ ਹੈਗੇ ਦਰਜ ਕੀਤੇ ਨੇ। ਹੁਣ ਇਹਦੇ ਵਿੱਚ ਇਹ ਵੀ ਪਤਾ ਲੱਗਾ ਵੀ ਇੱਕ ਸਾਲ ਤੋਂ ਜਿਹੜਾ ਹੈਗਾ ਬੰਦਾ ਬਿਮਾਰ ਹੈਗਾ, ਜਿਹੜਾ ਕਿ ਨਸ਼ਾ ਕਰਦਾ ਸੀ ਤੇ ਉਹਦੇ ਕੋਲ ਪੈਸੇ ਨਹੀਂ ਸੀ। ਉਹ ਵੀ ਪਿਛਲੀ ਲਾਸਟ ਈਅਰ ਦੀ ਵੀਡੀਓ ਵੀ ਹੈਗੀ ਹੈ। ਬੰਦਾ ਇੱਕ ਤੁਸੀਂ ਦੇਖੋ, ਇੱਕ ਦੇ ਪੈਰ ਦੇ ਵਿੱਚ ਬੈੱਡ ਸੋਰ ਹੋਈ ਹੈ, ਇੱਕ ਦੇ ਵਿੱਚ ਪੈਰ ਦੇ ਵਿੱਚ ਜਿਹੜੇ ਆਲਰੇਡੀ ਜਿਹੜੇ ਹੈਗੇ ਨੇ ਕੋਈ ਉਹ ਜ਼ਖਮ ਹੋਏ ਹੋਏ ਨੇ ਪੁਰਾਣੇ, ਉਹ ਜਿਹੜਾ ਹੈਗਾ ਉਹ ਕਿੱਥੋਂ ਆ ਗਈ ਇਹ ਚੀਜ਼ ਹੈਗੀ। ਅਸੀਂ ਤਾਂ ਤਿਆਰ ਬੈਠੇ ਹਾਂ, ਮੈਡੀਕਲ ਅੱਜ ਜਿਹੜੀ ਟੀਮ ਆਏਗੀ ਉਹ ਇਹੀ ਤਿਆਰ ਬੈਠੇ ਹਾਂ ਵੀ ਮੁਕੱਦਮਾ।
ਪਿੰਡ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੇ ਮੈਡੀਕਲਾਂ ਦੇ ਚਿੱਟਾ ਵਿਕਦਾ ਹੈ, ਸੌਰੀ ਨਸ਼ਾ ਵਿਕਦਾ ਹੈ।
ਦੇਖੋ ਜੀ, ਮੈਡੀਕਲ ਟੀਮਾਂ ਦੀ ਚੈੱਕਅਪ ਜਿਹੜੀ ਹੈਗੀ ਹੈ ਉਹ ਡਰੱਗ ਇੰਸਪੈਕਟਰ ਰਾਹੀਂ ਹੁੰਦੀ ਹੈ, ਸਾਡੇ ਵੱਲੋਂ ਵੀ ਹੁੰਦੀ ਹੈ। ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਰਦੇ ਹਾਂ, ਤਾਂ ਹੀ ਅਸੀਂ ਜਿਹੜੇ ਹੈਗੇ 1100 ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਇਸ 6 ਮਹੀਨੇ ਲਾਸਟ 6 ਮੰਥ ਦੇ ਵਿੱਚ ਅਸੀਂ ਜਿਹੜੇ ਹੈ ਅੰਦਰ ਭੇਜੇ ਨੇ। ਇਹ ਡਰੱਗਸ ਵੀ ਇਹ ਕਰ ਰਹੇ। ਹੁਣ ਇਹ ਇੱਕ ਹੁਣ ਇੱਥੋਂ ਪਿੰਡ ਤੋਂ ਪਤਾ ਲੱਗਿਆ ਵੀ ਤਿੰਨ ਵਾਰੀ ਬੰਦਾ ਦਾਖਲ ਹੋਇਆ, ਤਿੰਨ ਵਾਰੀ ਬੰਦਾ ਦਾਖਲ ਹੋਣ ਤੋਂ ਬਾਅਦ ਫਿਰ ਆ ਗਿਆ, ਫਿਰ ਆ ਕੇ ਸ਼ੁਰੂ ਕਰਦੇ। ਉਹਦੇ 'ਚ ਸਾਡਾ ਤਾਂ ਫਰਜ਼ ਹੈ, ਅਸੀਂ ਤੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਦਾਖਲ ਹੋਵੋ, ਆਪਣਾ ਨਸ਼ਾ ਛੁਡਾਓ। ਤੇ ਜੇ ਦਾਖਲ ਤਿੰਨ ਵਾਰੀ ਦਾਖਲ ਕਰਨ ਤੋਂ ਬਾਵਜੂਦ ਵੀ ਬੰਦਾ ਜਿਹੜਾ ਹੈਗਾ ਉਹ ਆ ਕੇ ਫਿਰ ਸ਼ੁਰੂ ਕਰ ਲੇ ਤਾਂ ਉਹਦੇ ਵਿੱਚ ਬੰਦੇ ਦੀ will power ਵੀ ਤਾਂ ਕਰੇ।
ਜੇ ਮਿਲਦਾ ਤਾਂ ਹੀ ਕਰਦਾ।
ਨਹੀਂ ਮਿਲਦਾ ਨਹੀਂ ਹੈ ਉਹ। ਹੁਣ ਜੇ ਮਿਲਦਾ ਹੁੰਦਾ ਤਾਂ ਫਿਰ ਇਹ ਚੀਜ਼ ਕਰਦੇ ਨੇ, ਫਿਰ ਤਾਂ ਬਚ ਜਾਂਦਾ, ਫਿਰ ਤਾਂ ਮਰਦਾ ਹੀ ਨਹੀਂ ਬੰਦਾ।
ਲਾਸ਼ਾਂ ਹੋਈਆਂ ਜੀ।
ਨਹੀਂ ਨਹੀਂ ਜੀ, ਕੋਈ ਮੈਡੀਕਲ ਜਿਹੜੀ ਹੈਗੀ ਹੈ ਕੋਈ ਉਹ ਨਹੀਂ ਹੈ। ਬੰਦਾ ਤੁਸੀਂ ਉਹਦੀ ਸਿਹਤ ਦੇਖੋ ਤੇ ਕਿੰਨੇ ਚਿਰ ਤੋਂ ਬੰਦਾ ਜਿਹੜਾ ਹੈਗਾ ਹਾਰਡਲੀ ਜਿਹੜਾ ਬੈੱਡ ਜਿਹਨੂੰ ਬੈੱਡ ਸੋਰ ਹੋਈ ਹੋਵੇ ਉਹ ਤੇ ਨਹੀਂ ਇਸ ਕਾਊਂਟ ਇਸ ਦੇ ਵਿੱਚ ਆਊਗਾ ਵੀ ਉਸ ਦੇ ਵਿੱਚ ਹੈਗਾ। ਅਸੀਂ ਸਾਡੀ ਪ੍ਰਾਇੋਰਟੀ ਹੈਗੀ ਜੀ ਬਿਲਕੁਲ, ਅਸੀਂ 1100 ਦੇ ਵੱਧ ਮੁਕੱਦਮੇ ਦਰਜ ਕਰਕੇ ਤੇ ਜਿਹੜੇ ਮੁਕੱਦਮੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ, ਇਸੇ ਕਰਕੇ ਭੇਜਿਆ। ਅਸੀਂ ਹੁਣ ਵੀ ਤਿਆਰ ਬੈਠੇ ਹਾਂ ਜੀ, ਜਿਹਦੇ ਖਿਲਾਫ ਵੀ ਤੁਹਾਨੂੰ ਲੱਗਦਾ ਵੀ ਜੋ ਹੈਗਾ ਕੋਈ ਵੇਚ ਰਿਹਾ ਬੰਦਾ, ਬਿਆਨ ਲਿਖਾਓ, ਅਸੀਂ ਪਰਚਾ ਦਰਜ ਕਰਨ ਨੂੰ ਤਿਆਰ ਬੈਠੇ ਹਾਂ। ਪੁਲਿਸ ਤੇ ਹੈਗੇ। ਦੂਸਰਾ ਵੀ ਦੇਖੋ, ਉਹਦਾ ਵੀ ਲੱਤ ਖਰਾਬ ਹੋਈ ਹੈ, ਉਹ ਵੀ ਉਹ ਸਮੈਲ ਆ ਰਹੀ ਹੈ। ਉਹ ਹੁਣ ਇਹ ਤੇ ਦੇਖੋ ਲੱਤ ਥੋੜੀ ਇਹ ਰੀਜ਼ਨ ਉਹਦੇ ਨਾਲ ਤਾਂ ਨਹੀਂ ਹੋਊਗੀ ਇਹ, ਉਹਦਾ ਬਾਕੀ ਡਾਕਟਰ ਸਾਹਿਬ ਦੱਸਣਗੇ ਵੀ ਕੀ ਕਿਸ ਕਰਕੇ ਡੈਥ ਹੋਈ ਹੈ।
1100 ਪਰਚਿਆਂ ਦਾ ਅੰਕੜਾ ਹੈ, ਜ਼ਮੀਨੀ ਪੱਧਰ
ਜੀ 210 2 ਕੁਇੰਟਲ 10 ਕਿਲੋ ਦੇ ਹੈਰੋਇਨ ਅਸੀਂ ਲਾਸਟ 6 ਮੰਥ 'ਚ ਰਿਕਵਰ ਕੀਤੀ ਹੈ। ਇਹ ਜ਼ਮੀਨੀ ਆંકੜਾ ਨਹੀਂ ਹੈ। ਅਸੀਂ ਇਹ ਜਿਹੜਾ ਹੈਗਾ ਵੀ ਤੁਸੀਂ ਜ਼ਮੀਨੀ ਆંਕੜਾ ਕਹੋਗੇ, ਇਸ ਤੋਂ ਇਲਾਵਾ ਵੀ ਅਸੀਂ ਬਹੁਤ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਗੋਲੀਆਂ ਦੇ ਦੂਸਰੇ ਦੇ ਕਾਫੀ ਮੁਕੱਦਮੇ ਦਰਜ ਕੀਤੇ ਨੇ। ਅਸੀਂ ਜ਼ਮੀਨੀ ਆંਕੜਾ ਨਹੀਂ ਅਸੀਂ ਦੱਸ ਰਹੇ, ਜੋ ਫੈਕਟ ਹੈਗਾ ਉਹ ਦੱਸ ਰਹੇ ਹਾਂ ਤੁਹਾਨੂੰ।
ਤੁਹਾਡਾ ਸਰ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਜਿਹੜਾ ਹੈਗਾ, ਅਸੀਂ ਜਿਹਦੇ ਖਿਲਾਫ ਵੀ ਬਿਆਨ ਲਿਖਾਂਗੇ, ਮੁਕੱਦਮਾ ਦਰਜ ਕਰਾਂਗੇ, ਅਸੀਂ ਗ੍ਰਿਫਤਾਰ ਕਰਾਂਗੇ, ਜਿਹੜਾ ਵੀ ਹੋਊਗਾ ਇਸ ਦੇ ਵਿੱਚ ਆਏਗਾ। ਅਸੀਂ ਤਿਆਰ।
ਤਾਂ ਗੱਲਬਾਤ ਕੀਤੀ ਐਸਪੀ ਸਾਹਿਬ ਦੇ ਨਾਲ, ਉਹਨਾਂ ਦਾ ਇਹ ਕਹਿਣਾ ਹੈ ਕਈ ਤਰ੍ਹਾਂ ਦੇ ਕਿ ਅਸੀਂ ਇੰਨੇ ਪਰਚੇ ਦਰਜ ਕੀਤੇ ਹੈ, ਸਭ ਕੁਝ ਕੀਤਾ ਹੈ, ਪਰ ਅਸਲ ਹਕੀਕਤ ਜਿਹੜੀ ਆ ਉਹ ਆ ਚੀਜ਼ਾਂ ਬਿਆਨ ਕਰ ਰਹੀਆਂ ਆ। ਜਿਹੜੀਆਂ ਮਾਵਾਂ ਭੈਣਾਂ ਜਿਹੜੀਆਂ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈ ਕੇ ਬੈਠੀਆਂ, ਅਸਲ ਹਕੀਕਤ ਜਿਹੜੀ ਆ ਉਹ ਬਿਆਨ ਕਰ ਰਹੀ ਆ ਉਹ ਆ ਤਸਵੀਰ।
ਬੜੀ ਭਿਆਨਕ ਤਸਵੀਰ ਹੈ ਪੰਜਾਬ ਦੀ, ਗੁਰੂ ਹਰਸਹਾਏ ਦੀ ਇਹ ਤਸਵੀਰ ਹੈ ਜਿੱਥੇ ਤੁਸੀਂ ਇਹ ਦੇਖ ਰਹੇ ਹੋ। Lok Awaz TV ਦੇ ਨਾਲ ਤੁਸੀਂ ਇਹ ਸਾਰੀ ਰਿਪੋਰਟ ਦੇਖੀ ਹੈ। ਆ ਤੁਹਾਡੇ ਟੀ-ਸ਼ਰਟ ਪਾਈ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਨਸ਼ਾ ਖਤਮ ਫਿਰ ਵੀ ਨਹੀਂ ਹੋਇਆ, ਤੁਸੀਂ ਟੀ-ਸ਼ਰਟ ਵੀ ਪਾ ਲਈ ਪਿੰਡ 'ਚ ਹੈਂ।
ਅਸੀਂ ਨਸ਼ਾ ਕਰਦੇ ਨਹੀਂ ਭਾਈ ਕੋਈ।
ਨਹੀਂ, ਮੈਂ ਕਹਿਣਾ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਟੀ-ਸ਼ਰਟ ਪਾਈ ਹੈ।
ਬਾਈ ਨੇ ਯੁੱਧ ਨਸ਼ਾ ਵਿਰੁੱਧ ਵਾਲੀ।
ਮੈਂ ਤਾਂ ਵੈਸੇ ਟੀ-ਸ਼ਰਟ ਪਾਈ ਹੈ ਜੀ।
ਨਹੀਂ, ਉਹ ਯੁੱਧ ਖਤਮ ਹੋਇਆ ਨਸ਼ਾ ਕਿ ਨਹੀਂ ਹੋਇਆ?
ਨਹੀਂ ਹੋਇਆ ਭਾਈ।
ਨਹੀਂ ਹੋਇਆ ਫਿਰ ਇਹ ਟੀ-ਸ਼ਰਟ ਵੈਸੇ ਹੀ ਪਾ ਲਈ ਤੁਸੀਂ?
ਨਾ। ਨਹੀਂ, ਆਪਾਂ ਤਾਂ ਕਰਦੇ ਨਹੀਂ ਕੋਈ ਨਸ਼ਾ।
ਤੁਸੀਂ ਨਹੀਂ ਕਰਦੇ, ਜਿਹੜਾ ਕਰ ਅਸੀਂ ਨਹੀਂ ਇਹ ਕਹਿੰਦੇ, ਹੁਣ ਮੈਂ ਪਾ ਲਈ ਇਹ, ਮਤਲਬ ਪਿੰਡ ਚੋਂ ਖਤਮ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ।
ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈਗਾ ਇੱਥੇ?
ਨਹੀਂ ਜੀ।
ਠੀਕ ਹੈ।
ਹਾਂਜੀ।
ਇੱਥੇ ਸੈਮੀਨਾਰ ਹੋਏ ਆ ਯੁੱਧ ਨਸ਼ਾ ਵਿਰੁੱਧ?
ਤੁਸੀਂ ਵੀ ਇਹ ਗੱਲ ਮੰਨਦੇ ਹੋ?
ਨਹੀਂ ਜੀ, ਨਹੀਂ ਹੋਇਆ।
ਕੋਈ ਸੈਮੀਨਾਰ ਨਹੀਂ ਹੋਇਆ?
ਸਾਡੇ ਪਿੰਡ ਤਾਂ ਨਹੀਂ ਹੋਇਆ ਕੋਈ।
ਨਹੀਂ ਹੋਇਆ।
ਨਹੀਂ ਹੋਇਆ।
ਤਾਂ ਇਹ ਤਸਵੀਰਾਂ ਸਿਰਫ ਟੀ-ਸ਼ਰਟਾਂ ਉਹ ਨੌਜਵਾਨਾਂ ਦੇ ਪਾਈਆਂ ਜ਼ਰੂਰ ਹੈ, ਪਰ ਇਹ ਯੁੱਧ ਨਸ਼ਿਆਂ ਵਿਰੁੱਧ ਦੀਆਂ ਨਹੀਂ ਹੈ। ਤਾਂ ਤੁਸੀਂ ਦੇਖਿਆ ਗੁਰੂ ਹਰਸਹਾਏ ਤੋਂ ਸਾਡੀ ਰਿਪੋਰਟ, ਮਾਵਾਂ ਬਿਲਕ ਰਹੀਆਂ, ਤਿੰਨ ਤਿੰਨ ਲਾਸ਼ਾਂ ਰੱਖੀਆਂ ਸੜਕ ਦੇ ਉੱਤੇ, ਹਾਲਾਤ ਬੜੇ ਮੰਦੇ ਨੇ ਪੰਜਾਬ ਦੇ।